ਦੇਖੋ, ਜਦੋਂ ਆੜ੍ਹਤੀਏ ਰੁਲੀ ਜਾਂਦੇ, ਲੇਬਰ ਰੁਲੀ ਜਾਂਦੀ ਹੈ, ਅਕਸਰ ਵੋਟ ਵੀ ਉਸੇ ਤੋਂ ਲੈਣੀ ਹੈ ਨਾ। ਇਹੀ ਜਨਤਾ ਹੈ ਇੱਥੇ ਜਿਹੜੀ ਬੈਠਦੀ ਹੈ, ਵੋਟ ਜਨਤਾ ਤੋਂ ਹੀ ਵੋਟ ਲੈਣੀ ਹੈ। ਫਿਰ ਜਨ- ਅ, ਸਰਕਾਰਾਂ ਕਹਿੰਦੀਆਂ ਵੀ ਸਾਨੂੰ ਵੋਟਾਂ ਪਾਓ, ਵੋਟਾਂ ਕੌਣ ਪਾਊਗਾ?
ਇਹ ਹੁਣ ਇਕੱਲੇ ਇੱਕ ਇੱਕ ਆੜਤੀਏ ਕੋਲੇ ਘੱਟੋ ਘੱਟ ਪੰਦਰਾਂ ਬੰਦੇ ਪੰਦਰਾਂ ਬੰਦੇ ਆ।
ਹੂੰ
ਅੱਜ ਦੇ ਤੁਸੀਂ ਦੇਖ ਲਓ ਸਮੇਂ 'ਚ ਪੰਦਰਾਂ ਬੰਦੇ ਬਿਲਕੁਲ ਫ੍ਰੀ ਬੈਠੇ ਆ। ਸਾਡੇ ਕੋਲੇ ਤਹਿਸੀਲਦਾਰ ਸਾਹਿਬ ਆਏ ਸੀਗੇ, ਉਹਨਾਂ ਨੂੰ ਅਸੀਂ ਗੱਲ ਦੱਸਤੀ ਹੈਗੀ ਹੈ, ਉਹ ਗੱਲ ਸੁਣ ਕੇ ਚਲੇ ਗਏ।
ਹੂੰ ਹੂੰ ਜੀ। ਕੀ ਭਰੋਸਾ ਦਵਾਇਆ ਉਹਨਾਂ ਨੇ?
ਆਹੀ ਗੱਲ ਹੈ।
ਗੱਲ ਸੁਣੀ ਜਾਂ ਕੋਈ ਭਰੋਸਾ ਹੀ ਮਿਲਿਆ?
ਬਸ ਗਾ ਭਰੋਸਾ ਕੋਈ ਨਹੀਂ ਦਵਾ ਕੇ ਗਏ ਜੀ, ਸਾਡੀ ਗੱਲ ਸੁਣ ਕੇ ਚਲੇ ਗਏ। ਕੀ ਕਰਨਗੇ, ਕੀ ਖਾਣਗੇ?
ਹੂੰ ਹੂੰ ਹੂੰ
ਸਾਡੀ ਆੜਤ ਸ਼ਾਰਟੇਜ ਲੈ ਕੱਟ ਲੈਣੀ ਹੈ ਇਹਨਾਂ ਨੇ, ਕੁਝ ਬਾਰਦਾਨਾ ਖਰਾਬ ਹੋ ਜਾਣਾ, ਕੁਝ ਮਜ਼ਦੂਰਾਂ ਦੀ ਮਜ਼ਦੂ- ਮਜ਼ਦੂਰੀ ਕੱਟੀ ਜਾਣੀ ਹੈ।
ਹੂੰ ਹੂੰ
ਅਸੀਂ ਤਾਂ ਉਹੀ ਰਹਿ ਗਏ ਬਸ।
ਇਹ ਇਲੈਕਸ਼ਨਾਂ ਦੇ ਟਾਈਮ 'ਚ ਨਹੀਂ ਇਸ ਗੱਲ ਸੁਣੀ ਦੀ ਤੇ ਬਾਅਦ 'ਚ ਸਰਕਾਰਾਂ ਨੇ ਕਿਹਨੇ ਪੁੱਛਣਾ?
ਕਿੰਨਾ ਕੁ ਭਰੋਸਾ ਲੱਗਦਾ ਫਿਰ?
ਕੋਈ ਭਰੋਸਾ ਨਹੀਂ ਹਜੇ ਤਾਂ ਜੀ, ਅੱਜ ਦੀ ਘੜੀ ਕੋਈ ਭਰੋਸਾ ਨਹੀਂ।
ਰੋਟੀ ਰੋਜੀ ਸਾਡੀ ਇੱਥੇ ਪਈ ਹੈ, ਆ ਮਜ਼ਦੂਰ ਇੱਥੇ ਵਿਹਲੇ ਬੈਠੇ ਹੈ, ਕਿੱਥੋਂ ਰੋਟੀਆਂ ਖਾਵਾਂਗੇ ਜੀ?
ਹੂੰ ਹੂੰ ਹੂੰ
ਸਾਡੇ ਕੋਲੇ ਆਹੀ ਕ- ਕਣਕ ਦੀ ਆੜਤ ਹੁੰਦੀ ਹੈ, ਆੜਤ ਇਹਨਾਂ ਨੇ ਵਿੱਚ ਪਾ ਕੇ ਕੱਟ ਲੈਣੀ ਹੈ।
ਹੂੰ ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਹਾਂ ਪਰਮਜੀਤ ਸਿੰਘ। ਦੋਸਤੋ, ਇਸ ਵਕਤ jaito mandi ਦੇ ਵਿੱਚ ਬੈਠੇ ਹਾਂ, ਜਿੱਥੇ ਕਿ ਆੜ੍ਹਤੀਆਂ ਵੱਲੋਂ ਧਰਨਾ ਲਾਇਆ ਗਿਆ। ਕੀ ਮਸਲਾ ਹੈ, ਕੀ ਪੂਰੀ ਜਾਣਕਾਰੀ ਆਪਾਂ ਇਹਨਾਂ ਤੋਂ ਲੈਂਦੇ ਹਾਂ। ਭਾਈ ਸਾਹਿਬ ਜੀ, ਕਿਉਂ ਧਰਨਾ ਲਾਇਆ ਗਿਆ? ਗਰਮੀ ਬਹੁਤ ਆ, ਲੋਕ ਵੀ ਪਰੇਸ਼ਾਨ ਹੋ ਰਹੇ ਆ, ਤੁਸੀਂ ਵੀ।
ਭਰਾਵਾ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਕੋਲੇ ਆਏ।
ਜੀ।
ਇਹ ਮਸਲਾ ਇਹ ਹੈ ਵੀ ਸਾਡੇ ਕਣਕ ਮੰਡੀਆਂ 'ਚ ਰੁਲ ਰਹੀ ਹੈ, ਜ਼ਿਮੀਂਦਾਰ ਤਾਂ ਭਰ ਕੇ ਚਲਾ ਗਿਆ,
ਹੂੰ
ਹੁਣ ਲੈ ਗਏ ਲੇਬਰ ਤੇ ਅਸੀਂ ਆੜ੍ਹਤੀ।
ਹੂੰ
ਉਹ ਕਣਕ ਅਸੀਂ ਬਾਰਾਂ ਮੋਇਸਚਰ ਦੀ ਭਰੀ ਸੀ ਜਦੋਂ ਆਈ ਸੀ, ਕਣਕ ਦਾ ਮੋਇਸਚਰ ਸੁੱਕ ਕੇ ਰਹਿ ਗਿਆ ਨੌ, ਉਹਦੇ ਹਿਸਾਬ ਨਾਲ ਅੱਧਾ ਪੌਣਾ ਕਿਲੋ ਗੱਟਾ ਘਟ ਗਿਆ ਅੱਜ ਵੀ ਮੰਡੀ 'ਚ।
ਹੂੰ ਹੂੰ ਜੀ। ਹੂੰ ਹੂੰ ਹੂੰ
ਠੀਕ ਹੈ, ਇਹ ਇਹਨਾਂ ਕੋਲੇ ਕੋਈ ਇੰਤਜ਼ਾਮ ਨਹੀਂ।
ਹੂੰ
ਇੰਸਪੈਕਟਰ ਕਹਿੰਦਾ ਠੇਕੇਦਾਰ ਨੂੰ, ਠੇਕੇਦਾਰ ਕਹਿੰਦਾ ਲੇਬਰ ਨੂੰ ਵੀ ਮੇਰੇ ਕੋਲ ਲੇਬਰ ਹੈ, ਉਹ ਕਹਿੰਦਾ ਲੇਬਰ ਹੈ ਨਹੀਂ।
ਹੂੰ
ਸਾਰਾ ਕੁਝ ਠੇਕੇਦਾਰ ਕੋਲੇ ਇੰਤਜ਼ਾਮ ਹੈ। ਇਹ ਏਜੰਸੀਆਂ ਨੂੰ ਪੱਚੀ ਛੱਬੀ ਲੱਖ ਗੱਟੇ ਦੀ ਪਰਚੇਜ ਹੋਈ ਹੈ।
ਹੂੰ ਹੂੰ
ਇਹਨਾਂ ਕੋਲੇ ਸੌਰੀ ਇਹਨਾਂ ਕੋਲੇ ਆਪਦਾ ਲਾਉਣ ਨੂੰ ਚੌਦਾਂ ਪੰਦਰਾਂ ਲੱਖ ਗੱਟਾ ਸੀਗਾ ਗੋਦਾਮਾਂ 'ਚ, ਉਹ ਭਰ ਗਏ।
ਜੀ ਹੂੰ
ਇੱਥੇ ਰੋਜ਼ ਸਪੈਸ਼ਲ ਕਦੇ ਭਗਤੇ ਦੀ ਲਾ ਦਿੰਦੇ ਆ ਜੀ, ਰਾਮਪੁਰੇ ਤੋਂ ਮਾਲ jaito ਦਾ ਆ ਕੇ ਲੱਗੀ ਜਾਂਦਾ।
ਹੂੰ
ਘੱਟੋ ਘੱਟ ਪੰਦਰਾਂ ਸਪੈਸ਼ਲਾਂ ਇੱਥੇ ਇਕੱਲੇ ਭਗਤੇ ਦੀ ਲੱਗ ਗਈਆਂ।
ਜਾਣੀ ਕਿ ਜਿਹੜਾ jaito mandi ਦਾ ਮਾਲ ਆ, ਉਹ ਚੱਕਿਆ ਨਹੀਂ ਜਾ ਰਿਹਾ।
Jaito mandi ਦਾ ਮਾਲ ਚੱਕਿਆ ਨਹੀਂ ਜਾ ਰਿਹਾ ਜੀ, ਰੋਲੇ ਹੀ ਆਹ ਹੈ।
ਹੂੰ
ਸਾਡਾ ਇਹ ਮਾਲ ਬਹੱਤਰ ਘੰਟਿਆਂ ਦੇ ਅੰਦਰ ਅੰਦਰ ਗੌਰਮੈਂਟ ਨੇ ਲਿਫਟ ਕਰਨਾ ਹੁੰਦਾ।
ਹੂੰ
ਸਾਡੇ ਆ ਲੇਬਰ ਵਾਲੇ ਭਰਾ ਬੈਠੇ ਆ, ਇਹ ਹੁਣ ਇਕੱਲੇ ਇੱਕ ਇੱਕ ਆੜਤੀਏ ਕੋਲੇ ਘੱਟੋ ਘੱਟ ਪੰਦਰਾਂ ਬੰਦੇ ਪੰਦਰਾਂ ਬੰਦੇ ਆ।
ਹੂੰ ਹੂੰ
ਅੱਜ ਦੇ ਤੁਸੀਂ ਦੇਖ ਲਓ ਸਮੇਂ 'ਚ ਪੰਦਰਾਂ ਬੰਦੇ ਬਿਲਕੁਲ ਫ੍ਰੀ ਬੈਠੇ ਆ।
ਹੂੰ
ਉਹ ਕੀ ਕਰਨਗੇ, ਕੀ ਖਾਣਗੇ?
ਹੂੰ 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 ਹੂੰ
ਸਾਡੀ ਆੜਤ ਸ਼ਾਰਟੇਜ ਲੈ ਕੱਟ ਲੈਣੀ ਹੈ ਇਹਨਾਂ ਨੇ, ਕੁਛ ਬਾਰਦਾਨਾ ਖਰਾਬ ਹੋ ਜਾਣਾ, ਕੁਛ ਮਜ਼ਦੂਰਾਂ ਦੀ ਮਜ਼ਦੂ- ਮਜ਼ਦੂਰੀ ਕੱਟੀ ਜਾਣੀ ਹੈ।
ਹੂੰ ਹੂੰ
ਅਸੀਂ ਤਾਂ ਉਹੀ ਰਹਿ ਗਏ ਬਸ।
ਪਰ ਇਹ ਆਪ ਸਰਕਾਰ ਕਹਿੰਦੀ ਸੀ ਅਸੀਂ ਧਰਨਾ ਨਹੀਂ ਲੱਗਣ ਦੇਣਾ, ਪਰ ਕੀ ਲੱਗ ਰਿਹਾ ਕਿ ਆਪ ਸਰਕਾਰ ਆਪਣੀਆਂ ਗੱਲਾਂ ਤੋਂ ਖਰੀ ਨਹੀਂ ਉਤਰ ਰਹੀ?
ਉਹ ਸਰਕਾਰਾਂ ਸਰਕੂਰਾਂ ਦੇ ਵਾਸਤੇ ਤਾਂ ਤੁਸੀਂ ਨਾ ਹੀ ਬੁਲਾਓ, ਪਰ ਇਹ ਪ੍ਰਸ਼ਾਸਨ ਦਾ ਇਹਨਾਂ ਨੇ ਕੰਮ ਕਰਨਾ ਸੀ, ਨਹੀਂ ਕੀਤਾ। ਕਿਉਂ ਨਹੀਂ ਕੀਤਾ, ਸਾਨੂੰ ਨਹੀਂ ਸਮਝ ਆ ਰਹੀ।
ਪ੍ਰਸ਼ਾਸਨ ਕਿਉਂ ਅਣਗਹਿਲੀ ਕਰ ਰਿਹਾ, ਕਿਉਂ ਨਹੀਂ ਸੁਣ ਰਿਹਾ?
ਸਾਨੂੰ ਇਹਨਾਂ ਗੱਲਾਂ ਦਾ ਬਾਲੀਆਂ ਦਾ ਪਤਾ ਨਹੀਂ ਜੀ। ਅਸੀਂ ਤਾਂ ਮਾਲ ਮੰਨ ਲਓ ਏਜੰਸੀਆਂ ਨੂੰ ਵੇਚਿਆ।
ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਤੁਹਾਡੇ ਕੋਲੇ? ਕਦੋਂ ਤੋਂ ਧਰਨਾ ਲੱਗਿਆ ਹੋਇਆ ਇਹ?
ਧਰਨਾ ਤਕਰੀਬਨ ਇੱਕ ਵਜੇ ਦਾ ਕਰੀਬ ਲੱਗਿਆ ਵਾ, ਹੁਣ ਦੇਖ ਲਓ ਟਾਈਮ ਕੀ, ਤਿੰਨ ਵੱਜ ਗਏ। ਸਾਡੇ ਕੋਲੇ ਤਹਿਸੀਲਦਾਰ ਸਾਹਿਬ ਆਏ ਸੀਗੇ, ਉਹਨਾਂ ਨੂੰ ਅਸੀਂ ਗੱਲ ਦੱਸਤੀ ਹੈਗੀ ਹੈ, ਉਹ ਗੱਲ ਸੁਣ ਕੇ ਚਲੇ ਗਏ ਆਹੀ ਗੱਲ ਹੈ।
ਜੀ। ਭਰੋਸਾ ਦਵਾਇਆ ਉਹਨਾਂ ਨੇ? ਗੱਲ ਸੁਣੀ ਜਾਂ ਕੋਈ ਭਰੋਸਾ?
ਬਸ ਭਰੋਸਾ ਕੋਈ ਨਹੀਂ ਦਵਾ ਕੇ ਗਏ ਜੀ, ਸਾਡੀ ਗੱਲ ਸੁਣ ਕੇ ਚਲੇ।
ਹੂੰ ਫਿਰ ਇਹ ਕੀ ਲੱਗਦਾ ਕਿ ਇਸ ਤਰੀਕੇ ਦੇ ਨਾਲ ਹੱਲ ਹੋ ਜੂ ਹੁਣ?
ਅਸੀਂ ਤਾਂ ਬੈਠੇ ਆ ਜੀ, ਜਦੋਂ ਸਾਡੀ ਰੋਟੀ ਰੋਜੀ ਇੱਥੇ ਹੈ।
ਗਾਣੂ ਆਜੋ ਵੀਰੇ।
ਜਦੋਂ ਰੋਟੀ ਰੋਜੀ ਸਾਡੀ ਇੱਥੇ ਪਈ ਹੈ, ਆ ਮਜ਼ਦੂਰ ਇੱਥੇ ਵਿਹਲੇ ਬੈਠੇ ਆ, ਕਿੱਥੋਂ ਰੋਟੀਆਂ ਖਾਵਾਂਗੇ ਜੀ? ਸਾਡੇ ਕੋਲੇ ਆਹੀ ਕਣਕ ਦੀ ਆੜਤ ਹੁੰਦੀ ਹੈ, ਆੜਤ ਇਹਨਾਂ ਨੇ ਵਿੱਚ ਪਾ ਕੇ ਕੱਟ ਲੈਣੀ ਹੈ। ਗਾਏ ਢਾਈ ਢਾਈ ਗੁਣੇ ਦੇ ਮੈਸੇਜ ਭੇਜਦੇ ਆ ਸਾਨੂੰ।
ਕੀ ਲੱਗਦਾ ਕਿ jaito ਦਾ jaito ਚ ਹਰ ਤੀਜੇ ਦਿਨ ਇੱਕ ਮੋਰਚਾ ਲੱਗਿਆ ਰਹਿੰਦਾ, ਚਾਹੇ ਉਹ ਕਿਸੇ ਐਕਸੀਡੈਂਟ ਨੂੰ ਲੈ ਕੇ ਸਰਕਾਰ ਦੇ ਖਿਲਾਫ ਹੋਵੇ, ਚਾਹੇ ਕਿਸੇ ਕਿਸਾਨ ਦਾ ਧਰਨਾ ਹੋਵੇ, ਚਾਹੇ ਮਜ਼ਦੂਰ ਦਾ ਹੋਵੇ। ਹੁਣ ਤਾਂ ਲਾਲੇ ਵੀ ਬੈਠਣ ਲੱਗ ਗਏ, ਕਿਵੇਂ ਵੇਖਦੇ ਹੋ ਫਿਰ ਇਸ ਸਿਸਟਮ ਨੂੰ?
ਲਾ ਲਾਲੇ ਦਾ ਭਾਈ ਮਜਬੂਰੀ ਨੂੰ ਬੈਠੇ ਆ, ਸਾਡਾ ਕਿਹੜਾ ਜੀ ਕਰਦਾ।
ਹੂੰ
ਸਾਡੇ ਘਰੇ ਵੀ ਅਸੀਂ ਲੱਗਿਆ ਦੁਕਾਨ।
ਗਰਮੀ ਬਹੁਤ ਲੱਗਦੀ ਹੈ।
ਗਰਮੀ ਤਾਂ ਲੱਗਣੀ, ਫਿਰ ਜਦੋਂ ਪੱਲੇ ਹੀ ਨਹੀਂ ਕੁਛ ਰਹਿਣਾ, ਗਰਮੀ ਕਰੂਗੀ ਕੀ?
ਹੂੰ
ਕਿੱਥੋਂ ਜਵਾਕਾਂ ਨੂੰ ਰੋਟੀ ਲੈ ਕੇ ਖਵਾਵਾਂਗੇ?
ਜਦੋਂ ਤਲੀ ਤੋਂ ਰੋਟੀ ਚੱਕੀ ਦੀ ਹੋਵੇ ਉਦੋਂ ਫਿਰ ਗਰਮੀ ਨਹੀਂ ਲੱਗਦੀ।
ਗਰਮੀ ਨਹੀਂ ਲੱਗਦੀ।
ਹੂੰ ਬਾਈ ਜੀ ਗਾਂਹ ਆ ਜਾਓ। ਭਾਈ ਸਾਹਿਬ ਜੀ, ਜਿਵੇਂ ਬਾਈ ਆਂਦੇ ਕਿ ਪ੍ਰਸ਼ਾਸਨ ਆਏ ਪਰ ਕੋਈ ਗੱਲ ਨਹੀਂ ਹੋਈ, ਕਿਵੇਂ ਵੇਖਦੇ ਹੋ ਫਿਰ ਇਦਾਂ ਦਾ ਮਸਲਾ ਹੱਲ ਨਹੀਂ ਹੋਣਾ?
ਸਰਕਾਰਾਂ ਦੀਆਂ ਮਿੱਠੀਆਂ ਗੋਲੀਆਂ ਇਹ ਸਰਕਾਰਾਂ ਕਹਿ ਦਿੰਦੀਆਂ, ਕਰਦੀਆਂ ਕੁਛ ਨਹੀਂ। ਘਵਾ ਲਓ ਕੁਛ ਵੀ, ਕਰਦਾ ਕੋਈ ਨਹੀਂ ਹੈ। ਇੱਥੇ ਮੰਨ ਲਓ ਹੁਣ ਆ ਜਾਣਗੇ, ਹੱਲਾਸ਼ੇਰੀ ਦੇ ਦਿੰਦੇ ਵੀ ਅਸੀਂ ਐਂ ਕਰਾਂਗੇ, ਅਸੀਂ ਐਂ ਕਰਾਂਗੇ, ਸਾਨੂੰ ਵੋਟਾਂ ਪਾਓ, ਸਾਡੇ ਅਸੀਂ ਤੁਹਾਡੇ ਨਾਲ ਆ। ਸੁਣਦਾ ਕੋਈ ਕਿਸੇ ਦੀ ਨਹੀਂ ਹੈ। ਅਸੀਂ ਤਾਂ ਸਾਫ਼ ਜੀ ਗੱਲ ਕਰਦੇ ਹਾਂ। ਦੇਖੋ, ਜਦੋਂ ਆੜ੍ਹਤੀਏ ਰੁਲੀ ਜਾਂਦੇ, ਲੇਬਰ ਰੁਲੀ ਜਾਂਦੀ ਹੈ, ਅਕਸਰ ਵੋਟ ਵੀ ਉਸੇ ਤੋਂ ਲੈਣੀ ਹੈ ਨਾ। ਇਹੀ ਜਨਤਾ ਹੈ ਇੱਥੇ ਜਿਹੜੀ ਬੈਠਦੀ ਹੈ, ਵੋਟ ਜਨਤਾ ਤੋਂ ਹੀ ਵੋਟ ਲੈਣੀ ਹੈ। ਫਿਰ ਸਰਕਾਰਾਂ ਕਹਿੰਦੀਆਂ ਵੀ ਸਾਨੂੰ ਵੋਟਾਂ ਪਾਓ, ਵੋਟਾਂ ਕੌਣ ਪਾਊਗਾ? ਜੇ ਇਹ ਨਹੀਂ ਹੈ ਵੀ ਕੋਈ ਸਰਕਾਰ ਜੇ ਬਣਾਈ ਸੀ ਤਾਂ ਇਹਨਾਂ ਲੋਕਾਂ ਨੇ ਬਣਾਈ ਸੀ, ਇਹਨਾਂ ਲੋਕਾਂ ਨੇ ਇਹ ਸਰਕਾਰ ਬਣਾਈ ਸੀ, ਇਹੀ ਲੋਕ ਇੱਥੇ ਦੁਖੀ ਹੋਈ ਜਾਂਦੇ ਆ। ਚਾਹੇ ਜਿਵੇਂ ਤੁਸੀਂ ਪਹਿਲਾਂ ਕਹਿ ਕੇ ਤੁਹਾਡੇ ਕਿਸਾਨ ਹੈ, ਮਜ਼ਦੂਰ ਹੈ, ਕੋਈ ਹੋਰ ਐਕਸੀਡੈਂਟ ਹੁੰਦਾ, ਸਾਰਾ ਕੁਝ ਹੁੰਦਾ, ਤੇ ਸਰਕਾਰਾਂ ਨੂੰ ਕਿਹੜਾ ਪਤਾ ਨਹੀਂ ਲੱਗਦਾ? ਪਰ ਸਰਕਾਰਾਂ ਇਹ ਹੈ ਵੀ ਸਰਕਾਰਾਂ ਜਿਹੜੀ ਜਨਤਾ ਨੂੰ ਅਣਗੌਲਿਆ ਗਿਣਦੀਆਂ, ਮਤਲਬ ਕੀੜੇ ਮਕੌੜੇ ਗਿਣਦੀਆਂ, ਪਰ ਸਰਕਾਰ ਜਨਤਾ ਦੇ ਹੱਥ 'ਚ ਬਹੁਤ ਵੱਡੀ ਪਾਵਰ ਹੈ, ਸਰਕਾਰ ਨੂੰ ਸਬਕ ਸਿਖਾਉਣ ਲੱਗੇ ਮਿੰਟ ਲਾਉਂਦੀ ਹੈ।
ਹੁਣ ਇਲੈਕਸ਼ਨ ਚੱਲ ਰਹੇ ਨੇ, ਹੁਣ
ਜੇ ਇਲੈਕਸ਼ਨਾਂ ਦੇ ਟਾਈਮ 'ਚ ਨਹੀਂ ਇਸ ਗੱਲ ਸੁਣੀਦੀ ਤੇ ਬਾਅਦ 'ਚ ਸਰਕਾਰਾਂ ਨੇ ਕਿਹਨੇ ਪੁੱਛਣਾ?
ਕਿੰਨਾ ਕੁ ਭਰੋਸਾ ਲੱਗਦਾ ਫਿਰ ਸਰਕਾਰ?
ਕੋਈ ਭਰੋਸਾ ਨਹੀਂ ਹਜੇ ਤਾਂ ਜੀ, ਅੱਜ ਦੀ ਘੜੀ ਕੋਈ ਭਰੋਸਾ ਨਹੀਂ।
ਕੀ ਮੰਗ ਮੰਗ ਤੁਹਾਡੀ ਕੀ ਆ? ਮੇਨ ਮੇਨ ਇੱਥੇ ਮੰਗ
ਜੀ ਮਾਲ ਲਿਫਟ ਹੋ ਜੇ। ਸਰਕਾਰਾਂ ਜਿਹੜਾ ਮਤਲਬ ਸ਼ਾਰਟੇਜ ਮੰਗਦੀਆਂ, ਹੁਣ ਪੱਚੀ ਪੱਚੀ ਦਿਨ ਹੋ ਗਏ ਮਾਲ ਪਿਆ ਨੂੰ, ਤੇ ਸ਼ਾਰਟੇਜ ਉਹਦੀ ਕਿਵੇਂ ਕਿੱਥੋਂ ਦਿੱਤੀ ਜਾਊਗੀ?
ਸ਼ਾਰਟੇਜ ਨਾ ਮੰਗਣ, ਸਾਥੋਂ ਮਾਲ ਚੱਕ ਲੈਣ, ਸਾਨੂੰ ਦੋ ਦਿਨਾਂ ਚੱਕ ਲੈਣ, ਚਾਰ ਦਿਨਾਂ ਚੱਕ ਲੈਣ।
ਹੂੰ
ਨਹੀਂ, ਇਹਨਾਂ ਸਪੇਸ ਤਾਂ ਸਰਕਾਰ ਨੇ ਬਣਾਉਣੀ, ਅਸੀਂ ਤਾਂ ਸਰਕਾਰ ਸਪੇਸ ਬਣਾਉਣੀ ਨਹੀਂ।
ਹੂੰ
ਅਸੀਂ ਜੇ ਕੋਈ ਵਪਾਰੀ ਮਾਲ ਖਰੀਦਦਾ, ਉਹ ਗਡਾਊਨ ਆਪਦਾ ਤਿਆਰ ਕਰਦਾ, ਚਾਹੇ ਕਿਰਾਏ ਤੇ ਲਵੇ ਚਾਹੇ ਆਪਦਾ ਬਣਾਵੇ।
ਹੂੰ ਹੂੰ ਹੂੰ
ਸਰਕਾਰ ਨੇ ਗਡਾਊਨ ਆਪਦੇ ਆਪ ਬਣਾਉਣੇ ਆ ਤੇ ਆਪਦੀ ਸਪੇਸ ਕਿਰਾਏ ਤੇ ਲਵੇ, ਗਡਾਊਨ ਆਪਦਾ ਬਣਾਵੇ, ਕੁਛ ਬਣਾਵੇ।
ਹੂੰ ਹੂੰ
ਨਹੀਂ ਤਾਂ ਮੰਡੀ ਸਰਕਾਰ ਦੀ ਹੈ, ਸ਼ੈੱਡ ਬਣੇ ਹੋਏ ਆ, ਉੱਥੇ ਲਵਾ ਲਏ, ਉੱਥੇ ਆਪਦਾ ਚੌਕੀਦਾਰ ਛੱਡ ਦੇ, ਕੁਛ
ਹੂੰ
ਸਾਨੂੰ ਇਹ ਗੱਲ ਕਹਿਤੀ ਜੀ, ਕਹਿੰਦੇ ਤੀਹ ਛੇ ਤੱਕ ਆਰਾਮ ਨਾਲ ਚੱਕ ਲਾਂਗੇ।
ਕਰੇ।
ਅੱਛਾ।
ਅਸੀਂ ਸਾਰਾ ਮਾਲ ਡਾਇਰੈਕਟ ਡਿਲੀਵਰੀ 'ਚ ਲੈਣਾ, ਅਸੀਂ ਇਹ ਸਪੈਸ਼ਲਾਂ 'ਚ ਪਾਵਾਂਗੇ ਮਾਲ, ਤੁਹਾਡਾ ਮਾਲ ਤੀਹ ਛੇ ਤੱਕ ਜ਼ਰੂਰ ਚੱਕ ਲਾਂਗੇ।
ਹੂੰ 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 ਤੀਹ ਛੇ ਤੱਕ, ਹੂੰ
ਤੀਹ ਛੇ ਤੱਕ, ਜਿਹੜਾ ਅੱਜ ਤੋਂ ਡੇਢ ਮਹੀਨੇ ਤੱਕ ਇਹ ਗੱਲ ਕਹਿੰਦੇ ਆ।
ਠੀਕ ਹੈ।
ਹੁਣ ਡੇਢ ਮਹੀਨਾ ਸਾਡੀ ਲੇਬਰ ਕਿਵੇਂ ਬੈਠੀ ਰਹੂਗੀ ਜੀ? ਅਸੀਂ ਕਿਵੇਂ ਬੈਠੇ ਰਵਾਂਗੇ ਮੰਡੀਆਂ 'ਚ?
ਹੂੰ ਬਿਲਕੁਲ। ਇਹ ਤਾਂ ਫਿਰ ਉਹ ਗੱਲ ਹੋ ਗਈ ਨਾ ਵੀ ਇਲੈਕਸ਼ਨਾਂ ਤੋਂ ਬਾਅਦ ਦੇਖਾਂਗੇ ਹਨਾ ਕੀ ਹੱਲ ਹੋਊਗਾ।
ਦੇਖੋ ਜੀ, ਜਦੋਂ ਇਲੈਕਸ਼ਨਾਂ ਦੇ ਟਾਈਮ 'ਚ ਨਹੀਂ ਗੱਲ ਸੁਣ ਰਹੀ ਤੇ ਬਾਅਦ 'ਚ ਕਿਹਨੇ ਦੇਖਣਾ?
ਹੂੰ ਹੂੰ
ਬਾਅਦ 'ਚ ਕਿਹਨੇ ਦੇਖਣਾ? ਤੁਸੀਂ ਵੀ ਸਿਆਣੇ ਹੋ। ਇਲੈਕਸ਼ਨਾਂ ਆਮ ਜਨਤਾ ਦੀ ਇੱਕ ਆਵਾਜ਼ ਹੁੰਦੀ ਹੈ ਵੀ ਇਲੈਕਸ਼ਨ ਹੈ ਜੀ, ਹੁਣ ਤਾਂ ਜਿਹੜਾ ਮਰਜ਼ੀ ਕੰਮ ਹੋ ਲਓ ਵੀ ਕੰਮ ਹੋ ਜਾਣਗੇ।
ਇੱਕ ਇੱਕ ਨਾ ਆਪਣੇ ਏਰੀਏ ਦੀ ਇੱਕ ਆਮ ਹੀ ਗੱਲ ਚਰਚਾ ਚ ਆ ਕਿ jaito ਚ ਹੀ ਕਿਉਂ ਇਹ ਜਿਹੇ ਇੱਕ ਮਸਲੇ ਸਾਹਮਣੇ ਆਉਂਦੇ ਆ, ਹੋਰ ਏਰੀਆ 'ਚ ਨਹੀਂ ਹੁੰਦੇ, ਕੀ ਕਾਰਨ ਲੱਗਦਾ?
ਤੋਂ ਜੀ ਵੈਸੇ ਤਾਂ ਸਾਰੀਆਂ ਪਾਰਟੀਆਂ ਨੂੰ ਪਤਾ, ਸਾਰੀਆਂ ਪਾਰਟੀਆਂ ਇਤਿਹਾਸਕ ਨਗਰੀ ਕਹਿੰਦੀਆਂ, ਪਰ ਇਤਿਹਾਸਕ ਜਿੱਦੇ ਬਣੂਗੀ ਉਦੇ ਪਤਾ ਲੱਗੂਗਾ।
ਹਾਂ, ਹਜੇ ਹੈ ਨਹੀਂ, ਇਹ ਵੀ ਇੱਕ ਇਤਿਹਾਸ ਸਿਰਜਿਆ ਜਾ ਰਿਹਾ।
ਹਾਂ, ਨਹੀਂ ਅਸੀਂ ਮੰਨਦੇ ਨਹੀਂ। ਹਾਂ, ਇਤਿਹਾਸ ਸਿਰਜਿਆ ਜਾ ਰਿਹਾ ਜੀ।
ਹੂੰ ਵਪਾਰੀ ਵਰਗ ਨੂੰ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਵਪਾਰੀ ਵਰਗ ਨੂੰ।
ਦੇਖੋ, ਅਨਾਜ ਅਨਾਜ ਰੁਲੀ ਜਾਂਦਾ। ਹਾਂ ਜੀ ਹਾਂ, ਜੇ ਵਪਾਰੀ ਰੁਲੀ ਜਾਂਦਾ ਤਾਂ ਫਿਰ ਕਿਵੇਂ ਕੰਮ ਚੱਲੂ?
ਹੂੰ
ਸਾਰੇ ਸ਼ੈਲਰ ਵਾਲੇ ਰੁਲੀ ਜਾਂਦੇ ਆ ਜੀ।
ਅਨਾਜ ਰੁਲੀ ਜਾਂਦਾ, ਸਾਰੇ ਸ਼ੈਲਰ ਵਾਲੇ ਦੁਖੀ ਆ, ਕਿਵੇਂ ਕੰਮ ਚੱਲੂਗਾ?
ਜੀ। ਹੂੰ ਸੋ ਪ੍ਰਸ਼ਾਸਨ ਅਧਿਕਾਰੀ ਆਏ ਜ਼ਰੂਰ ਨੇ, ਪਰ ਕੋਈ ਮਸਲੇ ਦਾ ਹੱਲ ਨਹੀਂ ਕੀਤਾ। ਮਸਲੇ ਦਾ ਹੱਲ ਕੀ ਨਿਕਲਦਾ ਦੇਖਦੇ ਆ, ਤੁਸੀਂ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।